ਡਬਲ ਡੋਰ ਵਾਲੀ Fridge ਤੁਹਾਨੂੰ ਸਿਰਫ ਸੱਤਰ ਰੁਪਏ ਦੇ ਵਿੱਚ ਦਿਆਂਗੇ ਮੈਡਮ।
ਸੱਤਰ ਰੁਪਏ ਚ?
ਬਿਲਕੁਲ ਮੈਡਮ, ਸੱਤਰ ਰੁਪਏ ਦੇ ਫ੍ਰਿਜ 'ਚ Fridge ਮਿਲੇਗੀ, ਨਾਲ ਇਹਦੇ ਤੁਹਾਨੂੰ ਇੱਕ ਵਾਟਰ ਫਿਲਟਰ ਬਿਲਕੁਲ ਫ੍ਰੀ ਮਿਲੇਗਾ।
ਸਰ, ਇਹ ਤਾਂ ਵੱਡੀ Fridge ਤੁਸੀਂ ਸੱਤਰ ਰੁਪਏ ਚ ਦੇਈ ਜਾਂਦੇ, ਤਾਂ ਛੋਟੀ Fridge ਕਿੰਨੇ ਚ ਦੇ ਰਹੇ ਆ?
ਬਿਲਕੁਲ ਮੈਡਮ, ਛੋਟੀ Fridge ਤੀਹ ਰੁਪਏ ਦੀ।
ਸਿਰਫ ਤੀਹ ਰੁਪਏ ਚ?
ਬਿਲਕੁਲ, ਆਧਾਰ ਕਾਰਡ, ਪੈਨ ਕਾਰਡ, ਬੈਂਕ ਦੀ ਕਾਪੀ ਦਿਓ, ਤੁਹਾਨੂੰ ਤੀਹ ਰੁਪਏ ਦੇ ਵਿੱਚ ਛੋਟੀ Fridge ਦਿਆਂਗੇ, ਨਾਲ ਇਹਦੇ ਦੋ ਗਿਫਟ ਐਕਸਟਰਾ ਮਿਲਣਗੇ ਮੈਡਮ। ਇਹ ਸੱਠ ਰੁਪਏ ਦੇ ਵਿੱਚ ਹੈਗੀ ਹੈ, ਇਹ Fridge ਲੱਗੀ ਹੈ, ਅੱਸੀ ਰੁਪਏ ਦੇ ਵਿੱਚ ਹੈਗੀ ਹੈ, ਇਹ Fridge ਲੱਗੀ ਹੈ, ਇਹ ਸੱਤਰ ਰੁਪਏ ਦੇ ਵਿੱਚ ਹੈਗੀ ਹੈ, ਇਹ Fridge ਲੱਗੀ ਹੈ, ਇਹ ਵੀ ਸੱਤਰ ਰੁਪਏ ਦੇ ਵਿੱਚ ਹੈਗੀ ਹੈ, ਇਹ Fridge ਲੱਗੀ ਹੈ, ਨੱਬੇ ਰੁਪਏ ਦੇ ਵਿੱਚ Fridge ਹੈ। ਸਾਡੇ ਕੋਲ ਕੈਂਟ ਦੇ ਵਿੱਚ ਮੈਡਮ ਸਸਤੀ ਤੇ ਦੇਈਦੇ ਆ।
ਸਰ, ਤੁਸੀਂ ਇੰਨੀਆਂ ਸਸਤੀਆਂ ਫਰਿੱਜਾਂ ਦੇ ਰਹੇ ਆ, ਕਿਤੇ ਨਕਲੀ ਤਾਂ ਨਹੀਂ ਮਾਲ ਵੇਚ ਜਾਂਦੇ?
ਕੈਂਟ ਦੇ ਵਿੱਚ ਸਭ ਤੋਂ ਜ਼ਿਆਦਾ ਫਰਿੱਜਾਂ ਦੀ ਵੈਰਾਈਟੀ ਸਾਡੇ ਕੋਲ ਹੈਗੀ ਹੈ। ਤੁਸੀਂ ਕਿਸੇ ਕਿਸਮ ਦੀ ਵੀ Fridge ਲੈਣੀ ਚਾਹੁੰਦੇ ਹੋ, ਪੂਰੇ ਜਲੰਧਰ ਕੈਂਟ ਦੇ ਵਿੱਚ ਸਿਰਫ ਸਾਡਾ ਇੱਕ ਸ਼ੋਰੂਮ ਹੈਗਾ ਜਿੱਥੇ ਵਧੀਆ Fridge ਮਿਲਦਾ।
ਸਰ, ਮੈਂ ਵੀਡੀਓ 'ਚ ਦੇਖਿਆ ਸੀ ਤੁਸੀਂ ਬਿਨਾਂ Fridge ਖੋਲੇ ਬਰਫ਼ ਕੱਢੀ ਜਾਂਦੇ ਆ।
ਆ ਬਿਲਕੁਲ ਬਿਲਕੁਲ ਮੈਡਮ, ਆ ਲੱਗੀ ਹੈ, ਬਿਨਾ Fridge ਖੋਲੇ ਇਹ ਚੋਂ ਬਰਫ਼ ਵੀ ਨਿਕਲਦੀ ਹੈ, ਬਿਨਾ Fridge ਖੋਲੇ ਪਾਣੀ ਵੀ ਨਿਕਲਦਾ। ਉਹ ਇਹ ਵਾਲੀ Fridge ਹੈ ਮੈਡਮ, ਇਹਦੇ ਵਿੱਚ ਤੁਹਾਨੂੰ ਬਿਨਾ Fridge ਖੋਲੇ ਬਰਫ਼ ਲੈ ਲੋਗੇ, ਬਿਨਾ Fridge ਖੋਲੇ ਪਾਣੀ ਲਓਗੇ। ਇਹਦੇ ਸਿਰਫ ਡੇਢ ਇਹ ਸਿਰਫ ਡੇਢ ਸੌ ਰੁਪਏ ਦੇ ਵਿੱਚ।
ਇਹ ਕਿੰਨੇ ਦੀ? ਸਿਰਫ ਡੇਢ ਸੌ 'ਚ?
ਬਿਲਕੁਲ, ਡੇਢ ਸੌ ਰੁਪਏ ਦੇ ਵਿੱਚ ਆਧਾਰ ਕਾਰਡ, ਪੈਨ ਕਾਰਡ, ਬੈਂਕ ਦੀ ਕਾਪੀ ਲਿਆਓ, ਇਹ Fridge ਲੈ ਜਾਓ। ਸਾਡੇ ਸ਼ੋਰੂਮ ਦਾ ਐਡਰੈਸ ਹੈਗਾ ਗਣਪਤੀ electro world, old Phagwara road, Jalandhar cantt. ਸਾਡਾ ਫੋਨ ਨੰਬਰ ਹੈਗਾ ਨੌਂ ਅੱਠ ਸੱਤ ਦੋ ਚਾਰ ਅੱਠ ਦੋ ਦੋ ਇੱਕ ਜ਼ੀਰੋ।